ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਦੇ ਤੁਹਾਡਾ ਸਵਾਗਤ ਹੈ ਜੀ। ਆਸ ਕਰਦੀ ਹਾਂ ਆਪ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮਹਾਰਾਜ ਤੁਹਾਨੂੰ ਤੰਦਰੁਸਤੀ ਬਖਸ਼ੇ ਸੱਚੇ ਪਾਤਸ਼ਾਹ। ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਕਰ ਲੈਣ ਸਬਸਕ੍ਰਾਈਬ ਤੇ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਦੇਖੋ ਜੀ, ਆਪਣੇ ਚੈਨਲ ਤੇ ਧਾਰਮਿਕ ਵੀਡੀਓ ਆਉਂਦੀਆਂ ਨੇ, ਜੋ ਵੀ ਬਲੌਗ ਆਉਂਦਾ, ਧਾਰਮਿਕ ਬਲੌਗ ਆਉਂਦਾ ਤੇ ਆਪਾਂ ਕਦੇ ਗੁਰਬਾਣੀ ਰਿਲੇਟਡ ਆਪਣੀ ਵੀਡੀਓ ਹੁੰਦੀ ਹੈ। ਧੰਨ ਧੰਨ ਬਾਬਾ ਦੀਪ ਸਿੰਘ ਬਲੌਗ ਆਪਣਾ ਚੈਨਲ ਆ, ਤੁਹਾਨੂੰ ਭਲੀ ਭਾਂਤ ਪਤਾ ਹੈ। ਤੇ ਆਪਣੇ ਚੈਨਲ ਤੇ ਕੋਈ ਵੀ ਇੱਦਾਂ ਦੀ ਗਲਤ ਫਲਤ ਵੀਡੀਓ ਨਹੀਂ ਆਉਂਦੀ ਤੇ ਨਾ ਹੀ ਆਪਾਂ ਇੱਦਾਂ ਦੇ ਕੋਈ ਲਫ਼ਜ਼ ਵਰਤਦੇ ਆ। ਤੇ ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਧਿਆਨ ਨਾਲ ਸੁਣਿਆ ਕਰੋ ਤੇ ਵੀਡੀਓ ਦੇ ਵਿੱਚ ਕੀ ਦੱਸਣਾ ਕਰਦੇ ਆ ਆਪਾਂ ਤੇ ਕੀ ਆਪਾਂ ਸਮਝਣਾ ਕਰਦੇ ਆ। ਦੇਖੋ ਜੀ, ਗੁਰੂ ਸਾਹਿਬ ਆਪਾਂ ਨੂੰ ਦੱਸਦੇ ਆ ਕਿ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲਣਾ ਆਪਣਾ ਫਰਜ਼ ਬਣਦਾ ਹੈ, ਜੋ ਕਿ ਮੈਂ ਤੁਹਾਨੂੰ ਦੱਸਦੀ ਹਾਂ, ਜਾ ਕੇ ਪੂਰੀ ਧਿਆਨ ਨਾਲ ਗੱਲ ਸੁਣਿਓ। ਦੇਖੋ ਜੀ, ਜਿਹੜਾ ਇੱਕ ਤਾਂ ਆਪਣਾ ਅੰਮ੍ਰਿਤ ਵੇਲਾ ਹੁੰਦਾ, ਅੰਮ੍ਰਿਤ ਵੇਲਾ ਵੀ ਆਪਾਂ ਨੂੰ ਸੰਭਾਲਣਾ ਬਹੁਤ ਜ਼ਰੂਰੀ ਹੁੰਦਾ ਹੈ। ਬਹੁਤ ਅੰਮ੍ਰਿਤ ਵੇਲਾ ਸੰਭਾਲਣਾ ਤਾਂ ਅੰਮ੍ਰਿਤ ਵੇਲੇ ਦੀਆਂ ਦਾਤਾਂ ਜਦੋਂ ਗੁਰੂ ਸਾਹਿਬ ਵੰਡਦੇ ਨੇ ਤੇ ਆਪਾਂ ਭਿਖਾਰੀ ਬਣ ਕੇ ਬੈਠ ਸੀਗੇ ਅੰਮ੍ਰਿਤ ਵੇਲੇ, ਤਾਂ ਮਹਾਰਾਜ ਸੱਚੇ ਪਾਤਸ਼ਾਹ ਆਪਣੀ ਝੋਲੀ ਦੇ ਵਿੱਚ ਉਸ ਟਾਈਮ ਦਾਤਾਂ ਪਾਉਂਦੇ ਨੇ ਜਦੋਂ ਆਪਾਂ ਅੰਮ੍ਰਿਤ ਵੇਲੇ ਦਾਤਾਂ ਮੰਗਦੇ ਆ। ਅੰਮ੍ਰਿਤ ਵੇਲੇ ਵੀ ਗੁਰੂ ਦੇ ਭਿਖਾਰੀ ਬਣ ਜਾਓ। ਅੱਛਾ, ਗੱਲ ਕਰਦੇ ਹਾਂ ਖਾਲਸਾ ਜੀ ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ। ਦੇਖੋ, ਮੈਂ ਵੀ ਬਹੁਤ ਚਿਰ ਤੋਂ ਤੇ ਬਹੁਤ ਸਾਲਾਂ ਤੋਂ ਬਾਬਾ ਜੀ ਦੀ ਸੇਵਾ ਕਰਦੀ ਆ ਰਹੀ ਹਾਂ, ਸ਼ਹੀਦ ਸਿੰਘਾਂ ਦੀ ਸੇਵਾ ਕਰਦੀ ਹਾਂ। ਨਾ ਕਿ ਮੈਂ ਸ਼ੁਰੂ ਤੋਂ ਹੀ ਸਾਡੇ ਪਰਿਵਾਰ ਦੇ ਵਿੱਚ ਸ਼ਹੀਦ ਸਿੰਘਾਂ ਦੀ ਸੇਵਾ ਚੱਲਦੀ ਸੀ ਤੇ ਐਕਚੁਅਲੀ ਜਦੋਂ ਮੈਂ ਤਾਂ ਕੁਝ ਸਾਲਾਂ ਤੋਂ, ਸੱਤ ਅੱਠ ਸਾਲਾਂ ਤੋਂ ਹੀ ਚੁਪਹਿਰਾ ਸਾਹਿਬ ਕੱਟਣ ਲੱਗੀ ਹਾਂ। ਤੇ ਗੁਰੂ ਸਾਹਿਬ ਨੇ, ਗੁਰੂ ਸਾਹਿਬ ਪਤਾ ਕੀ ਕਰ, ਬਾਬਾ ਦੀਪ ਸਿੰਘ ਇਹ ਦੇ ਦੇਖਦੇ ਹੁੰਦੇ ਆ ਕਿ ਜਿਹੜਾ ਕੋਈ ਵੀ ਆਪਣੇ ਨਾਲ ਮਾੜਾ ਕਰਨ ਵਾਲਾ ਹੁੰਦਾ ਨਾ ਖਾਲਸਾ ਜੀ, ਉਹਨੂੰ ਆਪਣੇ ਆਪ ਪਹਿਲਾਂ ਹੀ ਆਪਣੇ ਤੋਂ ਦੂਰ ਕਰ ਦਿੰਦੇ ਨੇ। ਤੇ ਆਪਾਂ ਸੋਚਦੇ ਹਾਂ ਵੀ ਆਪਣੇ ਨਾਲੋਂ ਫਲਾਨਾ ਵੀ ਟੁੱਟ ਗਿਆ, ਫਲਾਨਾ ਰਿਸ਼ਤੇਦਾਰ ਵੀ ਆਉਣੋਂ ਜਾਣੋਂ ਹਟ ਗਿਆ, ਫਲਾਨਾ ਗੁਆਂਢੀ ਵੀ ਬੋਲਣੋਂ ਹਟ ਗਿਆ। ਕੋਈ ਵੀ ਆਪਾਂ ਮਨ ਦੇ ਵਿੱਚ ਇਹ ਫੁਰਨਾ ਲਿਆਉਂਦੇ ਹਾਂ। ਕਦੇ ਵੀ ਇਹ ਫੁਰਨਾ ਲੈ ਕੇ ਨਾ ਆਇਆ ਕਰੋ, ਕਿਉਂਕਿ ਗੁਰੂ ਸਾਹਿਬ ਜਿਹੜੇ ਜਿਹੜਾ ਆਪਣੇ ਤੇ ਮਾੜਾ ਹੋਣ ਵਾਲਾ ਸਮਾਂ ਨਾ, ਗੁਰੂ ਸਾਹਿਬ ਪਹਿਲਾਂ ਵੀ ਮਾੜੇ ਲੋਕਾਂ ਨੂੰ ਆਪਣੇ ਤੋਂ ਦੂਰ ਕਰ ਦਿੰਦੇ ਨੇ। ਬਾਬਾ ਜੀ ਦੀ ਇੰਨੀ ਕਿਰਪਾ ਹੈਗੀ ਆ ਕਿ ਆਪਣੇ ਸਿੱਖ ਨਾਲ ਕਦੇ ਮਾੜਾ ਨਹੀਂ ਹੋਣ ਦਿੰਦੇ ਅਤੇ ਉਹ ਆਪਣੇ ਤੋਂ ਹਮੇਸ਼ਾ ਮਾੜੇ ਲੋਕਾਂ ਨੂੰ ਆਪਣੀ ਸੰਗਤ ਤੋਂ ਦੂਰ ਕਰ ਦਿੰਦੇ ਨੇ, ਕਿਉਂਕਿ ਮਾੜੇ ਲੋਕਾਂ ਨੇ ਆਪਣੇ ਨਾਲ ਗੁਰੂ ਦੀ ਸੰਗਤ ਤਾਂ ਕਰਨੀ ਨਹੀਂ ਹੁੰਦੀ, ਜੋ ਕਰਨਾ ਹੁੰਦਾ ਆਪਣਾ ਮਾੜਾ ਹੀ ਕਰਨਾ ਹੁੰਦਾ। ਅਤੇ ਗੁਰੂ ਸਾਹਿਬ ਪਹਿਲਾਂ ਹੀ, ਬਾਬਾ ਦੀਪ ਸਿੰਘ ਪਹਿਲਾਂ ਹੀ ਉਹਨਾਂ ਨੂੰ ਆਪਣੇ ਤੋਂ ਦੂਰ ਕਰ ਦਿੰਦੇ ਨੇ, ਪਰ ਆਪਣੇ ਮਨ 'ਚ ਜ਼ਰੂਰ ਫੁਰਨਾ ਆਉਂਦਾ ਨਾ, ਕਿਉਂਕਿ ਦਾਸ ਨਾਲ ਇਹ ਹੋਇਆ, ਦਾਸ ਨਾਲ ਜੋ ਵੀ ਮਾੜੇ ਲੋਕ ਸੀ ਨਾ, ਆਟੋਮੈਟਿਕਲੀ ਮੇਰੇ ਨਾਲੋਂ ਸਾਰੇ ਦੂਰ ਹੋ ਗਏ। ਅਤੇ ਮੈਂ ਇੱਕ ਮੇਰੇ ਖੰਡੇ ਵਾਲੇ ਬਾਪੂ ਤੋਂ ਬਿਨਾਂ ਮੈਂ ਕਿਸੇ ਦਾ ਆਸਰਾ ਨਹੀਂ ਤੱਕਦੀ। ਮੈਂ ਜ਼ਿੰਦਗੀ ਵਿੱਚ ਇਕੱਲੀ ਵੀ ਪੈ ਗਈ ਸੀ, ਪਰ ਮੈਂ ਮੇਰੇ ਖੰਡੇ ਵਾਲੇ ਬਾਪੂ ਦਾ ਆਸ ਪੱਲਾ ਨਹੀਂ ਛੱਡਿਆ। ਅਤੇ ਬਾਪੂ ਨੇ ਮੈਥੋਂ ਕੁਛ ਵੀ ਲੁਕੋ ਕੇ ਨਹੀਂ ਰੱਖਿਆ। ਜੋ ਮੈਂ ਮੰਗਿਆ ਉਹ ਮੈਨੂੰ ਦਿੱਤਾ, ਜੋ ਮੈਂ ਨਹੀਂ ਮੰਗਿਆ ਮੈਨੂੰ ਬਾਪੂ ਨੇ ਉਹ ਵੀ ਦਿੱਤਾ। ਤਾਂ ਖਾਸ ਕਰਕੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦੀ ਹੁੰਦੀ ਹਾਂ ਕਿ ਜੋ ਖੰਡੇ ਵਾਲੇ ਬਾਪੂ ਦੇ ਲੜ ਲੱਗੇ ਹੋਏ ਨੇ, ਉਹ ਇਹ ਮਨ 'ਚ ਭਾਵਨਾ ਬਿਲਕੁਲ ਨਾ ਰੱਖਿਆ ਕਰੋ। ਬਾਬਾ ਜੀ ਜੋ ਚੁਪਹਿਰਾ ਸਾਹਿਬ ਸੰਗਤ ਕਰਦੀ ਹੈ, ਉਹਨਾਂ ਦੀਆਂ ਝੋਲੀਆਂ ਭਰਦੇ ਨੇ, ਸਾਰਿਆਂ ਦੇ ਦੁੱਖ ਦੂਰ ਕਰਦੇ ਨੇ। ਮੈਂ ਤੁਹਾਨੂੰ ਕਿੰਨੇ ਕਿੰਨੇ ਦੀ ਗਿਣਾਵਾਂ ਕਿ ਦਾਸ ਨੇ ਪਹਿਲਾਂ ਸ਼ਹੀਦਾਂ ਸਾਹਿਬ ਜਾ ਕੇ ਚੁਪਹਿਰਾ ਸਾਹਿਬ ਉਹ ਕੱਟੇ ਆ। ਉਸ ਤੋਂ ਬਾਅਦ ਮਹਾਰਾਜ ਜੀ ਪਰਮੋ ਤੋਂ ਪਰਮਿਸ਼ਨ ਲੈ ਕੇ ਮਹਾਰਾਜ ਨੇ ਜੋ ਮੈਨੂੰ ਹੁਕਮ ਦਿੱਤਾ ਤਾਂ ਫਿਰ ਮੈਂ ਘਰੇ ਕੱਟਣ ਲੱਗ ਗਈ ਚੁਪਹਿਰਾ ਸਾਹਿਬ। ਅਤੇ ਖਾਲਸਾ ਜੀ, ਸੰਗਤ ਦੇ ਸਵਾਲ ਵੀ ਹੁੰਦੇ ਨੇ। ਮੇਰੇ ਸੰਗਤ ਦੇ ਸਵਾਲ ਜੋ ਮੇਰੇ ਫੇਸਬੁੱਕ 'ਤੇ ਹੁੰਦੇ ਨੇ, ਮੈਂ ਉਹਨਾਂ ਨੂੰ ਕਹਿੰਦੀ ਹੁੰਦੀ ਹਾਂ ਕਿ ਮੇਰੀ YouTube 'ਤੇ ਦੇਖਿਆ ਕਰੋ ਜਾ ਕੇ, ਕਿਉਂਕਿ ਇਹਨਾਂ ਇਸ ਤਰ੍ਹਾਂ ਦੀਆਂ ਵੀਡੀਓ ਮੈਂ ਫੇਸਬੁੱਕ 'ਤੇ ਨਹੀਂ ਪਾਉਂਦੀ, ਜੋ ਕਿ ਮੈਂ YouTube 'ਤੇ ਪਾਉਂਦੀ ਹਾਂ। ਮੈਂ ਫੇਸਬੁੱਕ 'ਤੇ ਇਹ ਸੇਮ ਵੀਡੀਓ ਨਹੀਂ ਪਾਉਂਦੀ। ਅਤੇ ਮੈਂ ਸਾਰਾ ਜੋ ਵੀ ਮੈਥੋਂ ਸਵਾਲ ਪੁੱਛਦਾ ਕੋਈ, ਮੈਂ ਸਾਰਿਆਂ ਨੂੰ ਹੀ ਫੇਸ ਫੇਸ YouTube ਵਾਲਿਆਂ ਨੂੰ ਤਾਂ ਹੈ ਕਹਿੰਦੀ ਕਹਿੰਦੀ ਹਾਂ, ਅਤੇ ਫੇਸਬੁੱਕ ਵਾਲਿਆਂ ਨੂੰ ਵੀ ਮੈਂ ਕਹਿ ਦਿੰਦੀ ਹਾਂ ਕਿ ਮੈਨੂੰ ਜੋ ਪੁੱਛਣਾ ਅਤੇ ਮੈਨੂੰ YouTube 'ਤੇ ਜਾ ਕੇ ਪੁੱਛ ਸਕਦੇ ਹੋ ਤੁਸੀਂ, ਮੈਂ ਤੁਹਾਡੇ ਸਵਾਲ ਦਾ ਜ਼ਰੂਰ ਰਿਪਲਾਈ ਕਰੂੰਗੀ, ਜ਼ਰੂਰ ਦੱਸੂੰਗੀ। ਅਤੇ ਗੁਰੂ ਨਾਲ ਜੁੜਨਾ ਮਾੜੀ ਗੱਲ ਨਹੀਂ ਹੁੰਦੀ, ਗੁਰੂ ਨਾਲ ਜੁੜੋ। ਜਦੋਂ ਵੀ ਆਪਣਾ ਮਨ ਭਾਵੁਕ ਹੁੰਦਾ, ਮਨ ਟੁੱਟ ਜਾਂਦਾ, ਚਾਰ ਚੁਫੇਰਿਓਂ ਆਪਾਂ ਟੁੱਟ ਜਾਂਦੇ ਹਾਂ, ਅਤੇ ਉਦੋਂ ਤੁਸੀਂ ਬਸ ਇੱਕ ਇੱਕੋ ਹੀ ਜਾਪ ਕਰਿਆ ਕਰੋ ਕਿ ਮੂਲ ਮੰਤਰ ਦਾ ਜਾਪ, ਧਿਆਨ ਜਿਹਦਾ ਮਰਜ਼ੀ ਧਰ ਲਓ, ਬਾਬਾ ਦੀਪ ਸਿੰਘ ਜੀ ਦਾ ਧਰ ਲਓ, ਕਲਗੀ ਵਾਲੇ ਪਾਤਸ਼ਾਹ ਦਾ ਧਰ ਲਓ, ਗੁਰੂ ਰਾਮਦਾਸ ਜੀ ਦਾ ਧਰ ਲਓ, ਗੁਰੂ ਨਾਨਕ ਪਾਤਸ਼ਾਹ ਜੀ ਦਾ ਧਿਆਨ ਧਰ ਲਓ। ਧਿਆਨ ਧਰ ਕੇ ਮੂਲ ਮੰਤਰ ਕਰਨ ਲੱਗ ਜਾਓ, ਮਨ ਨੂੰ ਸਕੂਨ ਮਿਲੂਗਾ, ਮਨ ਨੂੰ ਸ਼ਾਂਤੀ ਮਿਲੂਗੀ।
ਕਿਉਂਕਿ ਮਨ ਫਿਰ ਇੱਕ ਇੱਕ ਹੋ ਜਾਂਦਾ, ਦਿਮਾਗ ਸੈੱਟ ਹੋ ਜਾਂਦਾ ਜਦੋਂ ਕਿ ਆਪਾਂ ਮੂਲ ਮੰਤਰ ਕਰਨ ਲੱਗ ਜਾਂਦੇ ਹਾਂ। ਇਹ ਦਾਸ ਦਾ ਬਹੁਤ ਐਕਸਪੀਰੀਅੰਸ ਹੈ ਜੀ। ਅਤੇ ਜਿਹੜੇ ਹੁਣ ਕਈ ਭੈਣਾਂ ਵੀ ਕਹਿ ਦਿੰਦੀਆਂ ਅੰਮ੍ਰਿਤ ਵੇਲਾ ਨਹੀਂ ਸੰਭਾਲਿਆ ਜਾਂਦਾ, ਤੁਸੀਂ ਬਾਬਾ ਜੀ ਤੋਂ ਇਹੀ ਦਾਤ ਮੰਗਿਆ ਕਰੋ, ਬਾਬਾ ਦੀਪ ਸਿੰਘ ਜੀ ਕੋਲੋਂ, ਬਾਬਾ ਜੀ ਸਾਨੂੰ ਅੰਮ੍ਰਿਤ ਵੇਲਾ ਸੰਭਾਲਣ ਦੀ ਦਾਤ ਬਖਸ਼ੋ। ਕਈ ਲੋਕ ਹੁਣ ਕੁਝ ਵੀ ਨਹੀਂ ਮੰਗਦੇ ਬਾਬਾ ਜੀ ਕੋਲੋਂ। ਕਈ ਲੋਕ ਇਹ ਮੇਰੇ ਭੈਣ ਭਰਾ ਇੱਦਾਂ ਵੀ ਹੈ, ਇਕੱਲੇ ਬਾਣੀ ਦੀ ਦਾਤ ਮੰਗਦੇ ਹੈ ਗੁਰੂ ਸਾਹਿਬ ਕੋਲ, ਅਤੇ ਬਾਬਾ ਜੀ ਉਹਨਾਂ ਨੂੰ ਬਾਣੀ ਦੀ ਦਾਤ ਹੀ ਝੋਲੀ ਵਿੱਚ ਪਾ ਦਿੰਦੇ ਨੇ। ਇੱਕ ਇੱਥੇ ਵੀਰ ਸੀਗਾ ਸਾਡੇ ਨਾਲ ਹੀ, ਦਾਸ ਉਹ ਚੁਪਹਿਰਾ ਸਾਹਿਬ ਕੱਟਦਾ ਹੁੰਦਾ ਸੀ, ਅਤੇ ਉਹਨੂੰ ਸੁਖਮਨੀ ਸਾਹਿਬ ਉਹ ਤੋਂ ਨਹੀਂ ਪੜ੍ਹ ਹੁੰਦਾ ਸੀਗਾ। ਮੰਨ ਲਓ ਉਹ ਅੱਧ ਵੀ ਅੱਧਾ ਸੁਖਮਨੀ ਸਾਹਿਬ ਪੜ੍ਹਦਾ ਅਤੇ ਉਹਨੂੰ ਮਤਲਬ ਬੈਠਣਾ ਕਰਨਾ ਵੀ ਔਖਾ ਹੋ ਜਾਂਦਾ ਸੀ। ਪਤਾ ਨਹੀਂ ਉਹਨੂੰ ਕੀ ਗੱਲ ਸੀਗੀ। ਤਾਂ ਉਹਨੇ ਗੁਰੂ ਸਾਹਿਬ ਬਾਬਾ ਦੀਪ ਸਿੰਘ ਜੀ ਅੱਗੇ ਇਹੀ ਅਰਦਾਸ ਬੇਨਤੀ ਕੀਤੀ ਕਿ ਬਾ ਮਹਾਰਾਜ ਸੱਚੇ ਪਾਤਸ਼ਾਹ, ਬਾਬਾ ਜੀ ਦੇ ਦਰ 'ਤੇ ਜਦੋਂ ਚੁਪਹਿਰਾ ਸਾਹਿਬ ਕੱਟਣ ਜਾਂਦੇ ਅਸੀਂ, ਸੰਗਤ ਜਾਂਦੀ, ਇੱਥੇ ਸਾਡੇ ਸ੍ਰੀ ਮੁਕਤਸਰ ਸਾਹਿਬ ਤੋਂ ਸੰਡੇ ਨੂੰ ਬੱਸ ਜਾਂਦੀ ਹੈ ਜੀ। ਅੱਜ ਹੁਣ ਤਾਂ ਅਸੀਂ ਇਸ ਉਸ ਬੱਸ 'ਤੇ ਨਹੀਂ ਜਾਂਦੇ ਗੇ, ਅਤੇ ਹੁਣ ਅਸੀਂ ਆਪ ਦੇ ਘਰੇ ਵੀ ਕੱਟਦੇ ਹਾਂ, ਅਤੇ ਜਦੋਂ ਆਪਾਂ ਦਰਬਾਰ ਸਾਹਿਬ ਜਾਂਦੇ ਹਾਂ, ਅਸੀਂ ਦੋ ਦਿਨ ਲਾ ਕੇ ਆਉਂਦੇ ਹਾਂ। ਅਤੇ ਹੁਣ ਅਸੀਂ ਜਾ ਰਹੇ ਹਾਂ ਥੋੜ੍ਹੇ ਦਿਨਾਂ ਤੱਕ ਫੇਰ। ਅਤੇ ਹਾਂ, ਜਦੋਂ ਮੈਂ ਗੁਰੂ ਉੱਥੋਂ ਮੈਨੂੰ ਜਿਵੇਂ ਵੀ ਮੈਨੂੰ ਮਹਾਰਾਜ ਦਾ ਹੁਕਮ ਹੁੰਦਾ, ਮੈਂ ਅਰਦਾਸ ਕਰਦੀ ਹਾਂ, ਜੋ ਹੁਕਮ ਹੁੰਦਾ ਉਵੇਂ ਮਹਾਰਾਜ ਦਾ, ਜਿਵੇਂ ਵੀ ਮਹਾਰਾਜ ਡਰੀਮ ਦੇ ਵਿੱਚ ਆ ਕੇ ਦੇ ਜਾਣ, ਜੋ ਵੀ ਜਿਵੇਂ ਵੀ ਆਪਾਂ ਨੂੰ ਦੱਸ ਦਿੰਦੇ ਨੇ, ਆਪਾਂ ਉੱਦਾਂ ਹੀ ਕਰਦੇ ਹਾਂ। ਅਤੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਹੀ ਆਪਾਂ ਇੱਥੋਂ ਤੱਕ ਪਹੁੰਚੇ ਹਾਂ, ਅਤੇ ਆਪਾਂ ਨੂੰ ਸਤਬੁੱਧੀ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਆਉਂਦੀ ਹੈ। ਬਾਣੀ ਪੜ੍ਹਦੇ ਹਾਂ ਅਤੇ ਬਾਣੀ ਪੜ੍ਹਦਿਆਂ ਪੜ੍ਹਦਿਆਂ ਹੀ ਆਪਾਂ ਨੂੰ ਸਤਬੁੱਧੀ ਬਹੁਤ ਆ ਜਾਂਦੀ ਹੈ, ਅਤੇ ਆਪਾਂ ਕਿਸੇ ਨੂੰ ਵੀ ਦੱਸਣ ਜੋਗਰੇ ਹੋ ਜਾਂਦੇ, ਕਿਸੇ ਭੈਣ ਭਰਾ ਨੂੰ। ਹਾਂ, ਜੋ ਮੈਂ ਵੀਰ ਦੀ ਗੱਲ ਕਰਦੀ ਪਈ ਸੀ, ਉਹਨਾਂ ਨੂੰ ਸੁਖਮਨੀ ਸਾਹਿਬ ਨਹੀਂ ਪੜ੍ਹ ਹੁੰਦਾ ਸੀ ਉਹਨਾਂ ਤੋਂ, ਅਤੇ ਉਹਨਾਂ ਨੂੰ ਬਾਬਾ ਜੀ ਤੋਂ ਦਾਤ ਮੰਗੀ, ਬਾਬਾ ਜੀ ਦੇ ਚੁਪਹਿਰਾ ਸਾਹਿਬ ਤੋਂ, ਕਿ ਬਾਬਾ ਜੀ ਮੈਨੂੰ ਬਾਣੀ ਦੀ ਦਾਤ ਬਖਸ਼ੋ। ਅਤੇ ਖਾਲਸਾ ਜੀ, ਅੱਜ ਉਹ ਉਹਨਾਂ ਦੇ ਸੁਖਮਨੀ ਸਾਹਿਬ ਕੰਠ ਹੈ, ਜਿਹੜੀ ਕਿ ਬਾਬਾ ਜੀ ਦੀ ਇੰਨੀ ਕੁ ਅਪਰੰਪਾਰ ਕਿਰਪਾ ਹੋਈ। ਅਤੇ ਬਾਬਾ ਜੀ ਬਹੁਤ ਕਿਰਪਾ ਕਰਦੇ ਨੇ, ਬਹੁਤ ਸੰਗਤਾਂ ਦੀਆਂ ਝੋਲੀਆਂ ਭਰਦੇ ਨੇ, ਅਤੇ ਪਰ ਬਾਅਦ ਮਨ ਦੇ ਵਿੱਚ ਸ਼ਰਧਾ ਜ਼ਰੂਰ ਹੋਣੀ ਚਾਹੀਦੀ ਹੈ। ਸ਼ਰਧਾ ਅਤੇ ਭਾਵਨਾ ਨਾਲ ਆਪਣੇ ਗੁਰੂ ਆਪਾਂ ਨੂੰ ਸਭ ਕੁਛ ਦੇ ਦਿੰਦੇ ਨੇ, ਅਤੇ ਬਾਬਾ ਦੀਪ ਸਿੰਘ ਜੀ ਆਪਣੇ ਤੋਂ ਕੁਛ ਨਹੀਂ ਲੁਕੋ ਕੇ ਰੱਖਦੇ। ਬਾਬਾ ਜੀ ਦੇ ਆਪਾਂ ਦਰ 'ਤੇ ਜਾਂਦੇ ਹਾਂ, ਚੁਪਹਿਰਾ ਸਾਹਿਬ ਕੱਟੋ, ਬਾਣੀ ਪੜ੍ਹੋ, ਤਾਂ ਬਾਬਾ ਜੀ ਕਦੇ ਵੀ ਆਪਣੇ ਤੋਂ ਮੁੱਖ ਨਹੀਂ ਮੋੜਦੇ। ਅਤੇ ਕਿਉਂਕਿ ਦਾਸ ਨੇ ਤਾਂ ਬਹੁਤ ਐਕਸਪੀਰੀਅੰਸ ਕਰਕੇ ਦੇਖ ਲਿਆ, ਛੋਟੀਆਂ ਛੋਟੀਆਂ ਬਰੀਕ ਬਰੀਕ ਗੱਲਾਂ ਦਾ ਵੀ ਕਰਕੇ ਦੇਖ ਲਿਆ।
ਕਿਉਂਕਿ ਜੋ ਵੀ ਮਨ ਦੇ ਵਿੱਚ ਮੈਂ ਸੋਚ ਵੀ ਲੈਂਦੀ ਹਾਂ, ਕਿਉਂਕਿ ਜੋ ਮਨ ਦੇ ਵਿੱਚ ਕਈ ਵਾਰੀ ਕੋਈ ਇੱਦਾਂ ਦੀ ਭਾਵਨਾ ਵੀ ਆ ਜਾਂਦੀ ਹੈ ਅਤੇ ਵੀ ਗੁਰੂ ਸਾਹਿਬ ਪੂਰੀ ਕਰ ਦੇਣ, ਤਾਂ ਦਾਸ ਨੂੰ ਕਦੇ ਇਹ ਨਹੀਂ ਹੋਇਆ ਕਿ ਉਹ ਭਾਵਨਾ ਪੂਰੀ ਨਾ ਹੋਈ ਹੋਵੇ। ਮੈਨੂੰ ਕਹਿ ਦਿੰਦੇ ਆ ਵੀ ਤੁਸੀਂ ਸਾਰੇ ਮੈਨੂੰ ਪੁੱਛਦੇ ਰਹਿੰਦੇ ਆ ਵੀ ਤੁਸੀਂ ਬਾਬਾ ਦੀਪ ਸਿੰਘ ਜੀ ਦੇ ਸਾਰਾ ਦਿਨ ਗੁਣ ਗਾਉਂਦੇ ਰਹਿੰਦੇ ਹੋ। ਹਾਂਜੀ, ਮੈਂ ਸਾਰਾ ਦਿਨ ਗੁਣ ਗਾਉਂਦੀ ਹਾਂ, ਮੈਂ ਇਹ ਨਹੀਂ ਕਹਿੰਦੀ ਵੀ ਮੈਂ ਨਹੀਂ, ਮੈਂ ਸਾਰਾ ਦਿਨ ਹੀ ਲੱਗੀ ਰਹਿੰਦੀ ਹੈਗੀ ਹੈ, ਇੱਧਰ ਮੇਰਾ ਧਿਆਨ ਹੀ ਇੱਧਰ ਰਹਿੰਦਾ ਹੈਗਾ, ਕਿਉਂਕਿ ਬਾਬਾ ਜੀ ਨੇ ਮੈਨੂੰ ਜੋ ਮੈਂ ਚਾਹਿਆ, ਬਾਬਾ ਜੀ ਨੇ ਮੇਰੀ ਹਰ ਤਮੰਨਾ ਪੂਰੀ ਕੀਤੀ ਹੈ। ਬਾਬਾ ਜੀ ਨੇ ਕਦੇ ਮੇਰੇ ਤੋਂ ਕੁਛ ਲੁਕੋ ਕੇ ਨਹੀਂ ਰੱਖਿਆ। ਜੋ ਵੀ ਮੈਨੂੰ ਮੈਂ ਮੰਗਦੀ ਹਾਂ, ਕਦੇ ਤਾਂ ਮੈਨੂੰ ਡਰੀਮ ਦੇ ਵਿੱਚ ਆ ਕੇ ਵੀ ਮੈਨੂੰ ਦੇ ਜਾਂਦੇ ਨੇ। ਜੋ ਮੈਂ ਕਰਨਾ ਚਾਹੁੰਦੀ ਹੁੰਦੀ ਹਾਂ ਤਾਂ ਮੈਂ ਬਾਬਾ ਜੀ ਅੱਗੇ ਅਰਦਾਸ ਬੇਨਤੀ ਲਾ ਕੇ ਸੌਂਦੀ ਹਾਂ ਵੀ ਬਾਬਾ ਜੀ ਮੈਂ ਆਹ ਕਰਨਾ ਹੁੰਦਾ, ਤਾਂ ਬਾਬਾ ਜੀ ਡਰੀਮ ਦੇ ਵਿੱਚ ਆ ਕੇ ਮੈਨੂੰ ਸਾਰਾ ਕੁਝ ਸਮਝਾਉਣਾ ਕਰ ਜਾਂਦੇ ਨੇ। ਅਤੇ ਜੋ ਵੀ ਆਪਾਂ ਦਰਸ਼ਨ ਮੰਗਦੇ ਆ, ਕਈ ਸੰਗਤ ਹੁੰਦੀ ਹੈ ਕਿ ਆਪਾਂ ਬਾਬਾ ਜੀ ਦੇ ਦਰਸ਼ਨ ਕਰਨੇ ਆ, ਤਾਂ ਖਾਲਸਾ ਜੀ ਰਾ ਸ਼ਾਮ ਨੂੰ ਦਾ ਜਦੋਂ ਆਪਾਂ ਅਰਦਾਸ ਬੇਨਤੀ ਕਰਦੇ ਹਾਂ, ਚੌਪਈ ਸਾਹਿਬ ਕਰਕੇ ਜਾਂ ਰਹਿਰਾਸ ਕਰਕੇ, ਸੋਹਿਲਾ ਸਾਹਿਬ ਕਰਨ ਤੋਂ ਬਾਅਦ ਆਪਾਂ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਉਦੋਂ ਬਾਬਾ ਜੀ ਅੱਗੇ ਅਰਦਾਸ ਬੇਨਤੀ ਕਰ ਦਿਓ ਕਿ ਹੇ ਸ਼ਹੀਦ ਸਿੰਘੋ, ਸਾਨੂੰ ਦਰਸ਼ਨ ਜ਼ਰੂਰ ਦਿਓ। ਸੱਚੇ ਤੇ ਸੁੱਚੇ ਮਨ ਨਾਲ ਇੱਕ ਲੰਬੀ ਅਰਦਾਸ ਕਰੋ ਅਤੇ ਗੁਰੂ ਬਾਬਾ ਦੀਪ ਸਿੰਘ ਜੀ ਦੇ ਤੁਹਾਨੂੰ ਦਰਸ਼ਨ ਜ਼ਰੂਰ ਹੋਣਗੇ ਅਤੇ ਜ਼ਰੂਰ ਉਹ ਤੁਹਾਡੇ ਡਰੀਮ ਦੇ ਵਿੱਚ ਜ਼ਰੂਰ ਆਉਣਗੇ। ਤੁਸੀਂ ਕੋਈ ਵੀ ਮਨ ਦੀ ਭਾਵਨਾ ਲੈ ਕੇ ਮਨ ਬਾਬਾ ਜੀ ਦੇ ਦਰਸ਼ਨ ਕਰਨੇ ਚਾਹੁੰਦੇ, ਬਾਬਾ ਜੀ ਦੇ ਦਰਸ਼ਨ ਜ਼ਰੂਰ ਹੁੰਦੇ ਨੇ। ਬਹੁਤ ਦੁੱਖ ਦੂਰ ਹੁੰਦੇ ਨੇ ਖਾਲਸਾ ਜੀ। ਮੈਂ ਮੇਰਾ ਜ਼ਿੰਦਗੀ ਦਾ ਬਹੁਤ ਐਕਸਪੀਰੀਅੰਸ ਹੋ ਚੁੱਕਿਆ ਅਤੇ ਜ਼ਿੰਦਗੀ ਕਿੱਥੋਂ ਚੱਲ ਕੇ ਕਿੱਥੋਂ ਤੱਕ ਆ ਗਈ ਹੈ, ਅਤੇ ਇਹ ਵੀ ਸਵਾਸਾਂ ਦੀ ਪੂੰਜੀ ਮਹਾਰਾਜ ਦੇ ਲੇਖੇ ਲਾਈ ਹੋਈ ਹੈ, ਅਤੇ ਇਹ ਤੋਂ ਪਹਿਲਾਂ ਵੀ ਜਿਹੜੀ ਜ਼ਿੰਦਗੀ ਸੀਗੀ ਉਹ ਵੀ ਮਹਾਰਾਜ ਦੇ ਲੇਖੇ ਲਾਈ ਹੋਈ ਸੀ, ਅਤੇ ਹੁਣ ਵੀ ਜਿਹੜੀ ਜ਼ਿੰਦਗੀ ਰਹਿ ਗਈ ਉਹ ਵੀ ਮਹਾਰਾਜ ਦੇ ਲੇਖੇ ਲਾਈ ਹੋਈ ਹੈ। ਅਤੇ ਖਾਲਸਾ ਜੀ, ਆਪ ਇੱਦਾਂ ਦੀਆਂ ਵੀਡੀਓ ਵੇਖਣ ਲਈ ਤੁਸੀਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜਿਹੜੇ ਮੇਰੇ ਵੀਰ ਮੇਰੇ ਚੈਨਲ 'ਤੇ ਨਵੇਂ ਆਏ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਣ ਗਾਉਂਦੇ ਆ ਜੀ, ਉਹ ਸੁਣਨ ਲਈ ਤੁਸੀਂ ਜੋ ਵੀ ਬਾਬਾ ਜੀ ਬਾਰੇ ਆਪਾਂ ਦੱਸਦੇ ਹਾਂ, ਮੈਂ ਕਿ ਜੋ ਕਰਦੀ ਰਹਿੰਦੀ ਹਾਂ ਉਹ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਅਤੇ ਸਾਰੇ ਜਾਣੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਮੈਂ ਤੁਹਾਡੀ ਆਪਣੀ ਜਗਜੀਤ ਕੌਰ। ਹੁਣ ਆਪਾਂ ਵੀਡੀਓ the and ਕਰਦੇ ਹਾਂ ਅਤੇ ਫਤਿਹ ਬੁਲਾਉਂਦੇ ਹਾਂ। ਦੇਸਾਂ ਵਿਦੇਸ਼ਾਂ ਵਿੱਚ ਵਸਦੇ ਹੋਏ ਭੈਣ ਭਰਾ ਫਤਿਹ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।